ਕਿ ਉਹ ਮਹਾਨ ਪੁਸਤਕ ਹੈ ਜੋ ਤੁਹਾਨੂੰ ਖਜ਼ਾਨੇ ਤੱਕ ਪਹੁੰਚਾਉਂਦੀ ਹੈ, ਇਸ ਦਾ ਸਤਿਕਾਰ ਕਰਨਾ ਬਣਦਾ ਹੈ। ਪਰ ਇਹ ਪੁਸਤਕ ਇਸ ਲਈ ਤਿਆਰ ਕੀਤੀ ਗਈ ਸੀ ਕਿ ਤੁਸੀਂ ਇਸ ਨੂੰ ਪੜ੍ਹ ਕੇ ਗਿਆਨ ਹਾਸਲ ਕਰਕੇ ਉਸ ਮਾਰਗ ਤੇ ਚੱਲੋ ਜੋ ਅਮੁੱਕ ਖਜ਼ਾਨੇ ਤੱਕ ਜਾਂਦਾ ਹੋਵੇ। ਇਹ ਪੁਸਤਕ ਇਸ ਲਈ ਤਿਆਰ ਕੀਤੀ ਗਈ ਸੀ ਤਾਂ ਕਿ ਮੇਰੇ ਦੇਸ਼ ਕੌਮ ਵਾਸੀ ਇਸ ਗਿਆਨ ਤੋਂ ਲਾਹਾ ਲੈ ਕੇ ਅਣਮੁੱਕ ਖਜ਼ਾਨੇ ਤੱਕ ਪਹੁੰਚ ਸਕਣ। ਇਸੇ ਲਈ ਰਸਤੇ ਦੇ ਵਿੱਚ ਆਉਣ ਵਾਲੀ ਹਰ ਪਰੇਸ਼ਾਨੀ ਦਾ ਹੱਲ ਇਸ ਪੁਸਤਕ ਦੇ ਵਿੱਚ ਪਹਿਲਾਂ ਹੀ ਲਿਖ ਦਿੱਤਾ ਗਿਆ ਹੈ ਤਾਂ ਕਿ ਮੇਰੇ ਦੇਸ਼ ਕੌਮ ਵਾਸੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਪਰ ਮੈਂ ਇੱਥੇ ਆ ਕੇ ਹੈਰਾਨ ਰਹਿ ਗਿਆ ਕਿ ਇਸ ਪੁਸਤਕ ਦੇ ਨਾਮ ਤੇ ਵੀ ਸੰਸਥਾਵਾਂ ਬਣ ਗਈਆਂ ਨੇ, ਜਿਨ੍ਹਾਂ ਦਾ ਮਨੋਰਥ ਉਸ ਖਜ਼ਾਨੇ ਤੋਂ ਲਾਭ ਉਠਾਉਣ ਦੀ ਬਜਾਏ, ਉਸ ਮਾਰਗ ਤੇ ਚੱਲਣਾ ਸਿਖਾਉਣ ਦੀ ਬਜਾਏ ਉਸ ਨੂੰ ਪੂਜਣ ਵੱਲ ਹੋ ਗਿਆ ਹੈ। ਤੇ ਜੇਕਰ ਕੋਈ ਇਸ ਨੂੰ ਨਹੀਂ ਪੂਜਦਾ, ਇਸ ਦਾ ਸਤਿਕਾਰ ਨਹੀਂ ਕਰਦਾ, ਉਸ ਦਾ ਸਿਰ ਤੋੜਨ ਵਾਸਤੇ ਮੇਰੀ ਕੌਮ ਵਾਲੇ ਤਿਆਰ ਹੀ ਰਹਿੰਦੇ ਨੇ। ਤੁਸੀਂ ਮੈਨੂੰ ਅਤੇ ਮੇਰੀ ਪੁਸਤਕ ਨੂੰ ਸਨਮਾਨ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ। ਮੈਂ ਉਸ ਮਾਣ ਸਤਿਕਾਰ ਦਾ ਧੰਨਵਾਦ ਕਰਦਾ ਹਾਂ।
ਪੂਰੀ ਕਹਾਣੀ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ।